ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇੱਕ ਦਿਨ ਨਦੀ ਦੇ ਕਿਨਾਰੇ ਬੈਠੇ ਸੰਗਤਾਂ ਦੇ ਨਾਲ। ਸੱਚੇ ਪਾਤਸ਼ਾਹ ਜੀ ਨੇ ਇੱਕ ਪੱਥਰ ਚੁੱਕਿਆ, ਚੱਕ ਕੇ ਨਦੀ ਵਿੱਚ ਸੁੱਟ ਦਿੱਤਾ ਤੇ ਨਾਲ ਸਤਿਗੁਰੂ ਪੁੱਛਦੇ ਨੇ, ਸੰਗਤ ਜੀ, ਇਹ ਪੱਥਰ ਜੋ ਅਸੀਂ ਪਾਣੀ ਵਿੱਚ ਸੁੱਟਿਆ, ਇਹ ਕਿਉਂ ਡੁੱਬ ਗਿਆ? ਸੰਗਤਾਂ ਨੇ ਜਵਾਬ ਦਿੱਤਾ, ਕਹਿਣ ਲੱਗੇ, ਮਹਾਰਾਜ, ਪੱਥਰ ਭਾਰਾ ਸੀ ਤਾਂ ਕਰਕੇ ਪਾਣੀ ਵਿੱਚ ਡੁੱਬ ਗਿਆ। ਸਤਿਗੁਰ ਪਾਤਸ਼ਾਹ ਦੇ ਕੋਲ ਭਾਈ ਨੰਦ ਲਾਲ ਵੀ ਖੜੇ ਸਨ। ਸਤਿਗੁਰ ਪਾਤਸ਼ਾਹ ਭਾਈ ਨੰਦ ਲਾਲ ਨੂੰ ਪੁੱਛਦੇ ਨੇ, ਭਾਈ ਨੰਦ ਲਾਲ ਜੀ, ਇਹ ਪੱਥਰ ਪਾਣੀ ਵਿੱਚ ਕਿਉਂ ਡੁੱਬ ਗਿਆ? ਪਹਿਲਾਂ ਤਾਂ ਭਾਈ ਨੰਦ ਲਾਲ ਜੀ ਨੇ ਦੋਨੋਂ ਹੱਥ ਜੋੜ ਦਿੱਤੇ ਤੇ ਕਹਿਣ ਲੱਗਾ, ਮਹਾਰਾਜ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮਹਾਰਾਜ, ਤੁਸੀਂ ਸਭ ਕੁਝ ਜਾਣੀ ਜਾਣਨ, ਤੁਹਾਡੇ ਹੀ ਸਾਰੇ ਖੇਲ ਨੇ। ਮਹਾਰਾਜ ਕਹਿੰਦੇ, ਨਹੀਂ ਭਾਈ ਨੰਦ ਲਾਲ, ਤੂੰ ਦੱਸ ਇਹ ਪੱਥਰ ਪਾਣੀ ਵਿੱਚ ਕਿਉਂ ਡੁੱਬ ਗਿਆ? ਭਾਈ ਨੰਦ ਲਾਲ ਜੀ ਕਹਿਣ ਲੱਗੇ, ਮਹਾਰਾਜ, ਪੱਥਰ ਪਾਣੀ ਵਿੱਚ ਤਦ ਡੁੱਬ ਗਿਆ ਕਿਉਂਕਿ ਮਹਾਰਾਜ ਉਹ ਤੁਹਾਡੇ ਹੱਥੋਂ ਵਿੱਚੋਂ ਛੁੱਟ ਗਿਆ ਤੇ ਪਾਣੀ ਵਿੱਚ ਡੁੱਬ ਗਿਆ। ਜਿਹੜਾ ਮਹਾਰਾਜ ਤੁਹਾਡੇ ਨਾਲ ਜੁੜਿਆ ਰਹਿੰਦਾ ਵਾ, ਸਤਿਗੁਰੂ ਪਾਤਸ਼ਾਹ ਜੀ, ਉਹ ਕਦੇ ਨਹੀਂ ਡੁੱਬ ਸਕਦਾਗਾ। ਪੱਥਰ ਜਿੰਨਾ ਚਿਰ ਤੁਹਾਡੇ ਹੱਥ ਵਿੱਚ ਸੀਗਾ ਮਹਾਰਾਜ, ਓਨਾ ਚਿਰ ਸੁਰੱਖਿਅਤ ਸੀ। ਜਦੋਂ ਹੀ ਤੁਸੀਂ ਹੱਥੋਂ ਛੱਡ ਦਿੱਤਾ, ਪਾਣੀ ਵਿੱਚ ਜਾ ਕੇ ਡੁੱਬ ਗਿਆ। ਭਾਈ ਨੰਦ ਲਾਲ ਜੀ ਸਾਨੂੰ ਇੱਕ ਸਿੱਖਿਆ ਦਿੰਦੇ ਨੇ ਕਿ ਜਿੰਨਾ ਚਿਰ ਮਨੁੱਖ ਗੁਰੂ ਨਾਲ ਜੁੜਿਆ ਰਹਿੰਦਾ ਵਾ, ਓਨਾ ਚਿਰ ਗੁਰੂ ਉਹਨੂੰ ਪਕੜ ਕੇ ਰੱਖਦਾ ਵਾ। ਜਿਉਂ ਹੀ ਗੁਰੂ ਤੋਂ ਛੁੱਟ ਜਾਂਦਾ ਵਾ, ਤਿਉਂ ਹੀ ਡੁੱਬ ਜਾਂਦਾ। ਇਸ ਕਰਕੇ ਸੰਗਤ ਜੀ, ਸਾਨੂੰ ਇਹ ਸਾਖੀ ਸਿੱਖਿਆ ਦਿੰਦੀ ਆ ਕਿ ਗੁਰਬਾਣੀ ਨਾਲ ਜੁੜ ਕੇ ਰਹੀਏ, ਸੇਵਾ ਨਾਲ ਜੁੜ ਕੇ ਰਹੀਏ, ਗੁਰੂ ਨਾਲ ਜੁੜ ਕੇ ਰਹੀਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ ਤਾਂ ਕਿ ਸਾਡਾ ਜੀਵਨ ਸੁਰੱਖਿਅਤ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।